ਜੀ ਸਰ ਜੜੀ ਪੈਸਾ ਮੈਂ ਕਿ ਇਹ ਮੇਲ ਮਾ ਵੀਡੀਓ ਨਹੀਂ ਹੋਵੇ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ ਡਿਊਰਿੰਗ ਕਾਸ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹ ਉਹਨਾਂ ਦੇ ਏਰੀਆ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾਤਰ ਤੌਰ ਤੇ ਐਕਟਿਵ ਨਹੀਂ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ ਇਸ ਤੋਂ ਬਾਅਦ ਸਾਡੇ ਜਗ੍ਹਾ-ਜਗਾਹ ਤੇ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਤੇ ਇਹ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ ਜਿਸ ਦੇ ਤਹਿਤ ਐਸਐਚਓ ਰਣਜੀਤ ਐਵੇਨਿਊ ਦੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ-ਵੱਖਰੇ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਦੇ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕਦਮਾ ਰਵੀ ਉਰਫ ਨਿੰਜਾ ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰঞ্জੀਤੈਨੂ ਦੇ ਲਾਲ ਕੁਆਟਰਸ ਇਧਰਲੇ ਏਰੀਏ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਂਟੀ ਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਜੋ ਦੂਸਰਾ ਮੁਕੱਦਮਾ ਹੈ ਇਹ ਐਫਆਈਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਆ ਚ ਰੰਜੀਤ ਐਵੇਨਿਊ ਥਾਣੇ ਦੇ ਏਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਬੰਦ ਕੀਤੀ ਗਈ ਹੈ ਜੋ ਤੀਸਰਾ ਮਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਔਰ ਫਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਰੀઠા ਰੋਡ ਦੇ ਏਰੀਏ ਤੇ ਰੰਜੀਤ ਦੇ ਏਰੀਏ ਚ ਕਾਫੀ ਕੰਮ ਕਰ ਰਿਹਾ ਸੀ ਇਸ ਕੋਲੋਂ 110 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਜੋ ਇਹ ਤਿੰਨੇ ਮਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹੈਰੋਇਨਸ ਮਗਰੀ ਹੈ ਇਹ ਲੈ ਕੇ ਆਉਂਦੇ ਸੀ ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿੰਨਾਂ ਜਿੰਨਾਂ ਦੇ ਨਾਮ ਆਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਵਾ ਉਹ ਉਸ ਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ ਅਸੀਂ ਉਹਨਾਂ ਦੇ ਨਾਮ ਤਹਜ਼ਰ ਵੀ ਨਹੀਂ ਕਰ ਸਕਦੇ ਬਟ ਬਹੁਤ ਜਲਦੀ ਜਿਹੜੇ ਬਿਗ ਫਿਸ਼ਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਿਡ ਆਪਰੇਸ਼ਨ ਚੱਲ ਰਿਹਾ ਵਾ ਬਹੁਤ ਜਲਦੀ ਉਹਨਾਂ ਨੂੰ ਅਰੇਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਜੀ ਸਰ ਟੋਟਲ ਕਿੰਨੀ ਹੈਰੋਇਨ ਬਰਾਮਦ ਹੋਈ ਤੇ ਸਾਰੀ ਇੱਕੋ ਏਰੀਆ ਤੋਂ ਕੀਤੀ ਗਈ ਹੈ ਜੋ ਜੇ ਤਿੰਨੇ ਮੁਕਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 85 ਗ੍ਰਾਮ ਇੱਕ ਵਿੱਚ 100 ਗ੍ਰਾਮ ਇੱਕ ਵਿੱਚ 110 ਗ੍ਰਾਮ ਸੋ ਕਰੀਬ 300 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮ ਕਾਰੋਬਾਰ ਸੀਗਾ ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ ਉਹ ਖਾਸ ਤੌਰ ਤੇ ਰਣਜੀਤ ਐਵੇਨਿਊ ਮੇਰੀਠਾ ਰੋਡ ਬਾਈਪਾਸ ਏ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਗੁਇਸ ਚੈੱਕ ਕੀਤੇ ਜਾ ਰਹੇ ਨੇ ਜੀ ਬਾਦਰ ਪਾਰ ਤੋਂ ਆਉਂਦੇ ਜੀ ਇਹਨਾਂ ਕੋਲ ਜੋ ਹਜੇ ਤੱਕ ਜੀ ਕਿਉਂਕਿ ਮੈਂ ਇਹਦੇ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਦਰ ਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸਪਲਾਈ ਕਰਦੇ ਸਨ ਆਪ ਵੀ ਨਸ਼ਾ ਕਰਦੇ ਨੇ ਇਹ ਤਸਵੀਰ ਖੁਦ ਵੀ ਨਸ਼ੇ ਦੀ ਆਦੀ ਨੇ ਜੀ ਸਰ ਕਿੰਨੇ ਕੁ ਮੁੰਡੇ ਹੈਗੇ ਇਹਨਾਂ ਦੇ ਇਹ ਸਾਰੇ ਜੀ ਇਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ ਇਹਨਾਂ ਦੀ ਜੋ ਉਮਰ ਸਾਰੀ ਕਰੀ ਨਾ ਪਰ ਹੁਣ ਤੱਕ ਕੋਈ ਮੁਕਦਮਾ ਨਹੀਂ ਕਰੀ ਜੋ ਹਜੇ ਤੱਕ ਇਹਨਾਂ ਦਾ ਰਿ ਕੋਈ ਮੁਕਦਮਾ ਸਾਹਮਣੇ ਨਹੀਂ ਆਇਆ ਬਟ ਇਹਨਾਂ ਦਾ ਡੂੰਘਾਈ ਦੇ ਨਾਲ ਨੇ ਤਫੀਸ਼ ਜੋ ਰੈਸ਼ੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਜੀਠਾ ਰੋਡ ਆ ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕਦਮੇ ਦਰਜ ਹਨ ਜਾਂ ਨਹੀਂ ਪੜੇ ਲਿਖੇ ਨੇ ਸਰ ਅ ਸਾਰੇ ਕੋਈ 10 10ਵੀਂ 12ਵੀਂ ਤੱਕ ਪੜੇ ਲਿਖੇ ਨੇ ਜੀ ਕੋਈ ਖਾਸ ਜਿਆਦਾ ਐਜੂਕੇਟਿਡ ਨਹੀਂ ਨਸ਼ਾ ਹੀ ਕੋਈ ਤਸਵੀਰ ਕਰਦੇ ਨੇ ਹੋਰ ਕੰਮ ਹੀ ਕਰਦੇ ਜੋ ਇਹਨਾਂ ਦੀ ਹਾਇਦਕ ਪੁਸ਼ਕਿਸ਼ ਦੇ ਵਿੱਚ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜਿਆਦਾ ਮਾਰਜਨ ਆ ਪ੍ਰੋਫਿਟ ਹੈ ਤੇ ਇਹ ਖੁਦ ਨਸ਼ੇ ਦੀ ਆਦੀ ਨੇ ਤੇ ਇਸ ਕਰਕੇ ਇਹਦੇ ਕੰਮ ਦੇ ਵਿੱਚ ਪੈ ਗਏ ਕਿੱਥੇ ਦਾ ਕਿੱਥੋਂ ਲੱਗਦੇ ਕਿੱਥੋਂ ਜੀ ਕਸ਼ਤਿੰਦ ਦੇ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਕਿ ਖਾਸ ਤੌਰ ਤੇ ਮਰੀਠਾ ਰੋਡ ਜਿਹੜੇ ਫੈਜਪੁਰ ਏਰੀਆ ਹੋ ਗਿਆ ਕਰਮਪੁਰਾ ਹੋ ਗਿਆ ਲਾਲ ਕੁਆਟਰਸ ਹੋ ਗਿਆ ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ ਜੋ ਨਸ਼ੇ ਦੇ ਖਿਲਾਫ ਨੇ ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ ਇਸ ਕਰਕੇ ਸਾਡੀ ਰਡਾਰਤੇ ਸਨ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣੇ ਹੱਥ ਵਿਚ ਆਏ ਹਨ ਇਹਨਾਂ ਕੋਲੋਂ ਸਾਰੇ ਕੋਲੋਂ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਸਰ ਜਿੰਨਾਂ ਤੋਂ ਖਰੀਦੇ ਆ ਉਹ ਕੋਈ ਹਿੰਮਿਕਰਸ ਪ ਦੇ ਵਿੱਚ ਨਾਮਿਨੇਟ ਕਰਦਾ ਜੀ ਬਹੁਤ ਜਲਦੀ ਉਹਨਾਂ ਦੀ ਵੀ ਸਾਡੀ ਟੀਮ ਚ ਲੱਗੀਆਂ ਹੋਈਆਂ ਹਨ ਉਹਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਇਹ ਸਰ ਇੰਡੀਵਿਜੂਅਲੀ ਹੈ ਜਾਂ ਟੀਮ ਵਰਕ ਕਰਦੇ ਨੇ ਇਹ ਅਲੱਗ-ਅਲੱਗ ਨੇ ਜੀ ਤੇ ਨਹੀਂ ਜਾਣੇ ਜੀ